ਪੁਰਾਣੇ ਸਮੇਂ ਦੇ ਤੁਸੀਂ ਬਜ਼ੁਰਗਾਂ ਕੋਲ ਬੈਠੋਗੇ, ਉਹ ਹਰ ਗੱਲ ਪਿੱਛੇ ਤੁਹਾਨੂੰ ਇੱਕ ਕਹਾਣੀ ਦੇ ਰਾਹੀਂ ਉਦਾਹਰਨ ਦੇ ਦੇਣਗੇ। ਇਹ ਭਟਕਣ ਸ਼ਾਇਦ ਇਸ ਕਰਕੇ ਹੈ ਕਿ ਉਹ ਬਿਆਨ ਨਹੀਂ ਕਰ ਪਾਉਂਦੇ ਦਰਦ ਨੂੰ, ਅਹਿਸਾਸ ਨੂੰ, ਪਿਆਰ ਨੂੰ, ਤੇ ਉਹ ਫਿਰ ਬਿਆਨ ਕਿੱਥੋਂ ਕਰਦੇ ਆ? ਸਵਾਲ ਵੱਡਾ ਇਹ ਆ। ਤੁਸੀਂ ਹੈਰਾਨੀ ਦੀ ਗੱਲ ਵੇਖੋ, ਰੀਲਾਂ ਰਾਹੀਂ ਇਸ਼ਕ ਨੂੰ ਬਿਆਨ ਕਰ ਰਹੇ ਆ। ਹੁਣ ਉਹ ਸਿਕੰਦਰ ਜਿੱਥੋਂ ਦੁਨੀਆ ਥਰ-ਥਰ ਕੰਬ ਰਹੀ ਆ, ਜਿਸ ਵੀ ਰਾਜ ਭਾਗ ਦੇ ਵਿੱਚ ਕਦਮ ਧਰਦਾ ਆ, ਰਾਜਾ ਉਹਦੇ ਕਦਮਾਂ 'ਚ ਆ ਜਾਂ ਰਾਜਾ ਮੈਦਾਨ ਦੇ ਵਿੱਚ ਉਹ ਤੋਂ ਹਾਰ ਚੁੱਕਿਆ ਆ। ਅੱਜ ਕਈ ਦਿਨਾਂ ਦੇ ਬਾਅਦ ਮੈਂ ਆਪਣੀ ਯੂਨੀਵਰਸਿਟੀ ਦੀ ਡਾਇਰੀ ਜਿਹੜੀ ਉਹ ਖੋਲ੍ਹੀ। ਜਦੋਂ ਯੂਨੀਵਰਸਿਟੀ ਦੇ ਦਿਨਾਂ ਦੇ ਵਿੱਚ ਹੋਸਟਿੰਗ ਕਰਦਾ ਸੀ ਸਟੇਜ ਦੇ ਉੱਪਰ, ਤੇ ਮੈਨੂੰ ਕਿਸੇ ਨੇ ਸਲਾਹ ਦਿੱਤੀ ਸੀ ਕਿ ਹਰਨੇਕ, ਬੋਲਣ ਦੇ ਰਾਹੀਂ ਤੇਰੀ ਸ਼ਖਸੀਅਤ ਦਾ ਇੱਕ ਅਕਸ ਬਣੂਗਾ, ਜਿਸ ਤੋਂ ਬਾਅਦ ਤੈਨੂੰ ਲੋਕਾਂ ਨੇ ਕਿਵੇਂ ਮਿਲਣਾ ਆ, ਤੂੰ ਉਹ ਤੈਅ ਕਰੇਂਗਾ। ਮਤਲਬ ਇਹ ਲੋਕ ਤੈਅ ਨਹੀਂ ਕਰਦੇ ਉਹ ਤੁਹਾਨੂੰ ਕਿਵੇਂ ਮਿਲਣਗੇ, ਤੁਸੀਂ ਖੁਦ ਤੈਅ ਕਰਦੇ ਹੋ। ਤੁਹਾਡੇ ਮੂੰਹ 'ਚੋਂ ਜਿਹੜੇ ਅੱਖਰ ਲੋਕਾਂ ਤੱਕ ਪਹੁੰਚਦੇ ਨੇ, ਤੁਹਾਡੇ ਲਹਿਜ਼ੇ 'ਚੋਂ ਜਿਹੜੇ ਕਿਰਦਾਰ ਦੀ ਝਲਕ ਲੋਕਾਂ ਤੱਕ ਜਾਂਦੀ ਆ, ਫਿਰ ਉਹ ਤੈਅ ਕਰਦੀ ਹੈ ਕਿ ਲੋਕ ਤੁਹਾਨੂੰ ਇੱਜ਼ਤ ਦੇ ਨਾਲ ਮਿਲਣ ਜਾਂ ਫਿਰ ਬਦਸਲੂਕੀ ਦੇ ਨਾਲ। ਤਾਂ ਇਹ ਡਾਇਰੀ ਆ ਮੇਰੀ ਯੂਨੀਵਰਸਿਟੀ ਟਾਈਮ ਦੀ। ਇਹਦੇ ਮੈਂ ਜੇ ਤੁਹਾਨੂੰ ਦਿਖਾਵਾਂ, ਇੱਥੇ ਤੱਕ ਮੈਂ ਸ਼ੇਰ ਲਿਖੇ ਸੀ, ਜਿਹੜੀਆਂ ਉਹਨਾਂ ਦਿਨਾਂ ਦੇ ਵਿੱਚ ਕਿਤਾਬਾਂ ਪੜ੍ਹੀਆਂ, ਜੋ ਵਕਤ ਗੁਜ਼ਾਰਿਆ ਪੰਨਿਆਂ ਦੇ ਨਾਲ, ਤੇ ਉਹਨਾਂ ਦੇ ਵਿੱਚੋਂ ਮੈਂ ਕੋਸ਼ਿਸ਼ ਕਰਿਆ ਕਰੂੰਗਾ ਕਿ ਰੋਜ਼ ਕੁਝ ਨਾ ਕੁਝ ਤੁਹਾਡੇ ਨਾਲ ਸਾਂਝਾ ਕਰਦੇ ਰਹੀਏ। ਇਹਦੇ ਵਿੱਚ ਨਾ ਬੜੇ ਬੜੇ ਪਿਆਰੇ ਸ਼ੇਰ ਨੇ, ਕੁਛ ਬੜੀਆਂ ਪਿਆਰੀਆਂ ਗਜ਼ਲਾਂ ਨੇ। ਮੈਂ ਯੂਨੀਵਰਸਿਟੀ 'ਚ ਜਦੋਂ ਸਭ ਤੋਂ ਪਹਿਲੀ ਵਾਰ ਸਟੇਜ 'ਤੇ ਬੋਲਿਆ ਸੀ, ਮੈਨੂੰ ਯਾਦ ਆ, ਮੇਰੇ ਸਾਹਮਣੇ ਸਗੋਂ ਉਹੀ ਸ਼ੇਰ ਆ ਗਿਆ ਕਿ ਮੈਂ ਤੇਰੇ ਸਿਵਾ ਇਸ ਦਿਲ ਵਿੱਚ ਕਿਸੇ ਹੋਰ ਨੂੰ ਵਸਾਵਾਂ, ਤੂੰ ਮੈਨੂੰ ਕਾਫਰ ਆਖੀਂ। ਇਸ ਸਿਰ ਸਜਦੇ ਲਈ ਮੈਂ ਕਿਸੇ ਹੋਰ ਅੱਗੇ ਝੁਕਾਵਾਂ, ਤੂੰ ਮੈਨੂੰ ਕਾਫਰ ਆਖੀਂ। ਮੈਨੂੰ ਮਾਰਨ ਲਈ ਤੂੰ ਤੀਰ ਤਲਵਾਰ ਕਾਹਤੋਂ ਲੱਭਦਾ ਹੈ ਦੋਸਤਾ, ਤੂੰ ਸੋਹਣਾ ਜਿਹਾ ਮੁੱਖ ਮੋੜ ਲਾ, ਮੈਂ ਥਾਈਂ ਨਾ ਮਰ ਜਾਵਾਂ ਤਾਂ ਮੈਨੂੰ ਕਾਫਰ ਆਖੀਂ। ਕਿ ਪਿਆਰ ਦੇ ਵਿੱਚ ਹਕੀਕਤ 'ਚ ਹੁੰਦਾ ਵੀ ਇੱਦਾਂ ਹੀ ਆ ਕਿ ਮਾਇਨੇ ਇਹ ਨਹੀਂ ਰੱਖਦਾ ਕਿ ਸੱਜਣ ਸਾਨੂੰ ਕਿੰਨਾ ਮਹਿੰਗਾ ਤੋਹਫ਼ਾ ਦੇ ਰਿਹਾ ਹੈ, ਮਾਇਨੇ ਇਹ ਰੱਖਦਾ ਹੈ ਕਿ ਸੱਜਣ ਸਾਨੂੰ ਵਕਤ ਕਿੰਨਾ ਦੇ ਰਿਹਾ ਹੈ। ਇੱਕ ਆਹ ਬਹੁਤ ਸੋਹਣਾ ਸ਼ੇਰ ਆ ਮੇਰੇ ਸਾਹਮਣੇ ਬਿਲਕੁਲ ਲਿਖਿਆ ਹੋਇਆ ਆ, ਬੇਗਰਜਨ ਜਿਹੀ ਦੁਨੀਆ ਵਿੱਚ ਪੈਗਾਮ ਕਹਿਣ ਤੋਂ ਡਰਦੇ ਹਾਂ, ਤੂੰ ਬਦਨਾਮ ਨਾ ਕਿਧਰੇ ਹੋ ਜਾਵੇਂ, ਤੇਰਾ ਨਾਮ ਲੈਣ ਤੋਂ ਡਰਦੇ ਹਾਂ। ਲਫ਼ਜ਼ ਅਕਸਰ ਰੁਕ ਜਾਂਦੇ ਨੇ ਮੇਰੀਆਂ ਲਬਾਂ 'ਤੇ ਆ ਕੇ, ਸੀਨੇ 'ਚੋਂ ਉੱਠੇ ਸਵਾਲਾਂ ਨੂੰ ਅਕਸਰ ਦਬਾ ਦਿੰਦੇ ਹਾਂ। ਤੂੰ ਸਾਡਾ ਏਂ ਸ਼ਰੇਆਮ ਕਹਿਣ ਤੋਂ ਡਰਦੇ ਹਾਂ। ਤੇ ਸਾਰਾ ਹੀ ਜੱਗ ਜਿਹਨੂੰ ਰੱਬ ਆਖੇ, ਉਹ ਅੱਜ ਤਾਈਂ ਕਿਸੇ ਨੂੰ ਮਿਲਿਆ ਨਹੀਂ। ਇਸੇ ਗੱਲ ਦੇ ਡਰ ਤੋਂ ਸੱਜਣਾ ਤੈਨੂੰ ਰੱਬ ਕਹਿਣ ਤੋਂ ਡਰਦੇ ਹਾਂ। ਸ਼ੇਰ ਲਿਖਿਆ ਹੋਇਆ, ਤੈਨੂੰ ਤੱਕਦੇ ਹਾਂ, ਜੀ ਲੈਂਦੇ ਹਾਂ, ਤੇਰੇ ਕੌੜੇ ਬੋਲਾਂ ਨੂੰ ਸ਼ਹਿਦ ਸਮਝ ਕੇ ਪੀ ਲੈਂਦੇ ਹਾਂ। ਤੂੰ ਛੱਡ ਤੱਕਣੀ ਤੇ ਇਤਰਾਜ਼ ਦੋਸਤਾ, ਤੈਨੂੰ ਤੱਕਦੇ ਹਾਂ, ਤੇਰਾ ਕੀ ਲੈਂਦੇ ਹਾਂ। ਇਹੀ ਨਾ ਕਿ ਕਿਸੇ ਵੇਲੇ ਨਾ ਤੁਹਾਡੇ ਨਾਲ ਕੋਈ ਜਿਹਨੂੰ ਤੁਸੀਂ ਮੁਹੱਬਤ ਕਰਦੇ ਹੋ, ਉਹ ਸਹੀ ਤਰੀਕੇ ਨਾਲ ਬੋਲਦਾ ਵੀ ਨਹੀਂ, ਬੰਦਾ ਕਹਿੰਦਾ ਯਾਰ ਤੂੰ ਬੋਲ ਹੀ ਲਾ ਬਸ, ਇਹ ਤੋਂ ਇਲਾਵਾ ਮੈਂ ਮੰਗਦਾ ਵੀ ਨਹੀਂ ਕੁਝ ਹੋਰ।
ਇਹ ਡਾਇਰੀ, ਇਹਦੇ ਨਾਲ ਮੈਂ ਬਹੁਤ ਵਕਤ ਗੁਜ਼ਾਰਿਆ। ਇਹਦੇ ਵਿੱਚੋਂ ਗਜ਼ਲਾਂ ਹੁਣ ਮੇਰੀ ਫਿਤਰਤ ਹੀ ਬਣ ਗਈ ਹੈ ਕਿ ਰੇਡੀਓ 'ਤੇ ਟਾਕ ਸ਼ੋਅ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਰੋਜ਼ ਹੀ ਗਜ਼ਲ ਤੋਂ ਸ਼ੁਰੂ ਕਰਦਾ ਹਾਂ। ਤਾਂ ਮੈਨੂੰ ਅਕਸਰ ਪੁੱਛਦੇ ਨੇ ਲੋਕ ਕਿ ਤੂੰ ਇੰਨੀਆਂ ਗਜ਼ਲਾਂ ਕਿਵੇਂ ਯਾਦ ਰੱਖੀਆਂ ਨੇ, ਅਤੇ ਮੈਂ ਅਕਸਰ ਉਹਨਾਂ ਨੂੰ ਜਵਾਬ ਦਿੰਦਾ ਕਿ ਮੈਂ ਗਜ਼ਲਾਂ, ਕਵਿਤਾਵਾਂ, ਸ਼ੇਰਾਂ ਨੂੰ ਜੀ ਕੇ ਦੇਖਿਆ ਆ। ਮੈਂ ਬੁਰੇ ਵਕਤ ਦੇ ਵਿੱਚ ਕਿਸੇ ਹੋਰ ਚੀਜ਼ ਦਾ ਸਹਾਰਾ ਨਹੀਂ ਲਿਆ ਸੀ, ਮੈਂ ਸਿਰਫ ਅੱਖਰਾਂ ਦਾ ਸਹਾਰਾ ਲਿਆ ਸੀ। ਮੈਂ ਸ਼ੇਰਾਂ ਦੇ ਰਾਹੀਂ ਆਪਣੇ ਆਪ ਨੂੰ ਦੁਬਾਰਾ ਰਾਹ 'ਤੇ ਲਿਆਉਣ ਦੀ ਕੋਸ਼ਿਸ਼ ਕਰਦਾ ਰਿਹਾ। ਜਦੋਂ ਕਿਤੇ ਹਉਮੈ ਨੇ ਇਸ ਮਨ 'ਤੇ ਭਾਰੇ ਹੋਣ ਦੀ ਕੋਸ਼ਿਸ਼ ਕੀਤੀ, ਮੈਂ ਦੱਸਿਆ ਇਹਨੂੰ ਕਿ ਉਸਤਾਦ ਦਾਮਨ ਨੇ ਲਿਖਿਆ ਬੜਾ ਸੋਹਣਾ ਕਿ ਇਹ ਜੱਗ ਮਿਸਲ ਸਰਾਂ ਦੀ ਹੈ, ਇੱਥੇ ਮੁਸਾਫਿਰਾਂ ਬੈਠ ਖਲੋ ਜਾਣਾ, ਵਾਰੋ ਵਾਰ ਸਭ ਨੇ ਕੂਚ ਕਰਨੀ ਤੇ ਆਈ ਵਾਰ ਨਾ ਕਿਸੇ ਅਟਕੋ ਜਾਣਾ। ਮੇਰੇ ਵਹਿੰਦਿਆਂ ਕਈ ਹੋ ਗਏ, ਮੈਂ ਕਈਆਂ ਦੇ ਵਹਿੰਦਿਆਂ ਹੋ ਜਾਣਾ, ਦਾਮਨ ਸ਼ਾਲ ਦਸਾਲਾਂ ਲੀਰਾਂ ਵਾਲਿਆਂ ਵੀ ਸਭਨਾਂ ਖਾਕ ਦੇ ਵਿੱਚ ਸਮੋ ਜਾਣਾ। ਇਹਨਾਂ ਲਿਟਰੇਚਰ ਤੁਸੀਂ ਕਨੈਕਟ ਕਰ ਪਾਉਂਦੇ ਹੋ ਚੀਜ਼ਾਂ ਨੂੰ, ਤੁਸੀਂ ਸਮਝ ਪਾਉਂਦੇ ਹੋ ਚੀਜ਼ਾਂ ਨੂੰ। ਹਾਂ, ਅੱਖਰ ਜਦੋਂ ਤੁਹਾਡਾ ਸਾਥ ਦੇਣ ਫਿਰ ਤੁਸੀਂ ਆਪਣੇ ਆਪ ਨੂੰ ਸਮਝਾ ਸਕਦੇ ਹੋ। ਮੈਂ ਮਨਮੋਹਨ ਬਾਵਾ ਹੋਣਾਂ ਦਾ ਨਾਵਲ ਆ ਜੁੱਧਨਾਥ, ਉਹਦੇ ਵਿੱਚ ਆਲੀ ਇੱਕ ਐਗਜ਼ਾਮਪਲ ਆ, ਬੜੀ ਵੱਡੀ ਆ ਉਹ, ਕਿ ਸਿਕੰਦਰ ਪੂਰੀ ਦੁਨੀਆ ਨੂੰ ਜਿੱਤਦਾ ਹੋਇਆ ਭਾਰਤ ਆ ਰਿਹਾ ਆ। ਹੁਣ ਉਹ ਸਿਕੰਦਰ ਜਿੱਥੋਂ ਦੁਨੀਆ ਥਰ ਥਰ ਕੰਬ ਰਹੀ ਆ, ਜਿਸ ਵੀ ਰਾਜ ਭਾਗ ਦੇ ਵਿੱਚ ਕਦਮ ਧਰਦਾ ਆ, ਰਾਜਾ ਉਹਦੇ ਕਦਮਾਂ 'ਚ ਆ ਜਾਂ ਰਾਜਾ ਮੈਦਾਨ ਦੇ ਵਿੱਚ ਉਹ ਤੋਂ ਹਾਰ ਚੁੱਕਿਆ ਆ। ਉਹ ਹੁਣ ਭਾਰਤ ਪਹੁੰਚਿਆ ਆ। ਤੁਸੀਂ ਜੁੱਧਨਾਥ ਨਾਵਲ ਮੈਂ ਮੈਂਸ਼ਨ ਵੀ ਕਰ ਦੇਣਾ, ਮਨਮੋਹਨ ਬਾਵਾ ਹੋਣਾਂ ਦਾ, ਜ਼ਰੂਰ ਪੜ੍ਹਿਓ। ਉਹਦੇ ਵਿੱਚ ਆਲਾ ਅਜੇ ਮਿੱਤਰ ਕਿਰਦਾਰ ਆ, ਉਹ ਤੁਹਾਨੂੰ ਦਿਖੂਗਾ, ਇੰਨਾ ਖੂਬਸੂਰਤ ਤਰੀਕੇ ਦੇ ਨਾਲ ਉਹਨੂੰ ਪੇਸ਼ ਕੀਤਾ ਗਿਆ ਆ। ਹੁਣ ਸਿਕੰਦਰ ਜਦੋਂ ਆਇਆ, ਉਹਦੀ ਇੱਥੇ ਇੱਕ ਕਲਜਿਤ ਫਕੀਰ ਦੇ ਨਾਲ ਮੁਲਾਕਾਤ ਹੋ ਰਹੀ ਆ। ਉਹ ਗੱਲਾਂ ਬਾਤਾਂ ਕਰ ਰਿਹਾ ਆ, ਪਰ ਫਕੀਰ ਉਹ ਕੰਧ ਨੂੰ ਢੋਅ ਲਾ ਕੇ ਬੈਠਾ ਆ। ਉਹਨੇ ਇਕੱਲੀ ਧੋਤੀ ਬੰਨ੍ਹੀ ਆ, ਤਨ 'ਤੇ ਉਹਦੇ ਕੋਈ ਚੀਜ਼ ਨਹੀਂ ਹੈਗੀ। ਅਤੇ ਸਿਕੰਦਰ ਦੇ ਨਾਲ ਜਿਹੜੀ ਉਹਦੀ ਸੈਨਾ ਆ, ਜਿਹੜਾ ਸੈਨਾ ਦਾ ਮੁਖੀ ਆ, ਉਹ ਹੁਣ ਫਕੀਰ ਨੂੰ ਸਵਾਲ ਕਰਦਾ ਕਿ ਤੂੰ ਸਿਕੰਦਰ ਨੂੰ ਵੇਖ ਕੇ ਖੜ੍ਹਾ ਕਿਉਂ ਨਹੀਂ ਹੋਇਆ? ਇਹ ਉਹ ਬਾਦਸ਼ਾਹ ਆ ਜਿਹੜਾ ਧਰਤੀ ਜਿੱਤੀ ਆਉਂਦਾ ਆ। ਫਕੀਰ ਮੁਸਕਰਾ ਕੇ ਸਵਾਲ ਕਰਦਾ ਕਿ ਮੈਨੂੰ ਦਿਖਾ ਤੇ ਸਹੀ ਕਿ ਜਿਹੜੀ ਤੂੰ ਧਰਤੀ ਜਿੱਤਦਾ ਆਉਂਦਾ ਆ, ਉਹ ਕਿੱਥੇ ਆ? ਸਿਕੰਦਰ ਦੇ ਨਾ ਚਿਹਰੇ 'ਤੇ ਹੈਰਾਨੀ ਜਿਹੀ ਆ ਜਾਂਦੀ ਆ। ਫਿਰ ਫਕੀਰ ਉਹਨੂੰ ਪੁੱਛਦਾ ਆ ਕਿ ਸਿਕੰਦਰ, ਤੂੰ ਕਿੰਨੇ ਦਾਅਵੇ ਨਾਲ ਇਹ ਗੱਲ ਕਹਿ ਸਕਦਾ ਕਿ ਜਿਹੜੀ ਧਰਤੀ ਤੂੰ ਜਿੱਤੀ ਸੀ ਉੱਥੇ ਹੁਣ ਵਿਦਰੋਹ ਨਹੀਂ ਹੋਇਆ ਹੋਊਗਾ, ਉੱਥੇ ਤਖਤਾ ਜਿਹੜਾ ਹੈ ਉਹ ਪਲਟ ਨਹੀਂ ਦਿੱਤਾ ਗਿਆ ਹੋਊਗਾ? ਅਤੇ ਸਿਕੰਦਰ ਵਿਚਾਰਾ ਚੁੱਪ ਹੋ ਜਾਂਦਾ ਹੈ। ਫਿਰ ਫਕੀਰ ਇੱਕ ਗੱਲ ਕਹਿੰਦਾ ਆ, ਇਹ ਗੱਲ ਬਹੁਤ ਵੱਡੀ ਹੈ, ਸਾਰਿਆਂ ਨੂੰ ਯਾਦ ਰੱਖਣੀ ਚਾਹੀਦੀ ਆ। ਫਕੀਰ ਉੱਥੇ ਇਹ ਗੱਲ ਕਹਿੰਦਾ ਕਿ ਸਿਕੰਦਰ, ਤੇਰੇ ਹਿੱਸੇ ਸਿਰਫ ਉਹ ਧਰਤੀ ਆ ਜਿਹੜੀ ਤੇਰੇ ਦੋ ਪੈਰਾਂ ਦੇ ਥੱਲੇ ਆ। ਇਸ ਤੋਂ ਬਾਅਦ ਦੀ ਧਰਤੀ 'ਤੇ ਤੂੰ ਉੱਦਣ ਦਾਅਵਾ ਕਰ ਲਈਂ ਜਿਸ ਦਿਨ ਤੂੰ ਮਰ ਗਿਆ, ਤੈਨੂੰ ਦਫਨਾਉਣ ਦੇ ਲਈ ਮਿੱਟੀ ਪੁੱਟਣਗੇ ਕਬਰ ਲਈ, ਲਾਜ਼ਮੀ ਗੱਲ ਆ, ਅਤੇ ਉਸ ਤੋਂ ਬਾਅਦ 2-2 ਫੁੱਟ ਤੇਰੇ ਹਿੱਸੇ ਦੀ ਉੱਥੇ ਧਰਤੀ ਆ ਜੂਗੀ। ਇੱਥੋਂ ਨਾ ਅੱਗੇ ਬੜੀਆਂ ਚੀਜ਼ਾਂ ਨੇ ਜਿਹੜੀਆਂ ਤੁਸੀਂ ਹੌਲੀ ਹੌਲੀ ਕਨੈਕਟ ਕਰਦੇ ਹੋ। ਬਾਬਾ ਨਜਮੀ ਹੁਣਾਂ ਦੀ ਮੇਰੇ ਸਾਹਮਣੇ ਇੱਕ ਲਿਖਤ ਡਾਇਰੀ ਦੇ ਪੰਨੇ 'ਤੇ ਦਿਖ ਰਹੀ ਆ। ਤੇਰੇ ਸ਼ਹਿਰ ਵਿੱਚ ਆਇਆ ਹਾਂ ਮਜ਼ਦੂਰੀ ਨਾਲ, ਫਿਰ ਵੀ ਨਾ ਛੰਨਾ ਭਰਿਆ ਚੂਰੀ ਨਾਲ, ਆਪਣੀ ਮਰਜ਼ੀ ਨਾਲ ਨਹੀਂ ਛੱਡੀ ਮੈਂ ਜੰਮਣ ਭੋਂ, ਤੇਰੇ ਸ਼ਹਿਰ ਵਿੱਚ ਆਇਆ ਹਾਂ ਮਜਬੂਰੀ ਨਾਲ। ਬੜੀਆਂ ਚੀਜ਼ਾਂ ਜਦੋਂ ਤੁਸੀਂ ਪੁਰਾਣੀਆਂ ਡਾਇਰੀਆਂ ਖੋਲ੍ਹਦੇ ਹੋ। ਅੱਜ ਕੱਲ੍ਹ ਵੈਸੇ ਇੱਕ ਹੋਰ ਗੱਲ ਜਿਹੜੀ ਮੈਂ ਇੱਥੇ ਕਰਦਾ ਤੁਹਾਡੇ ਨਾਲ ਕਿ ਸਾਡੀ ਨੌਜਵਾਨੀ ਕੋਲ ਵਕੈਬ ਬਹੁਤ ਘੱਟ ਆ।
ਇਹੀ ਗੱਲ ਦਾ ਮੈਨੂੰ ਸਭ ਤੋਂ ਵੱਡਾ ਦੁੱਖ ਵੀ ਆ ਕਿ ਨਵੇਂ ਜਦੋਂ ਮੈਂ ਨੌਜਵਾਨੀ ਦੇ ਚਿਹਰਿਆਂ ਨੂੰ ਮਿਲਦਾ ਆ, ਨਵੇਂ ਲੋਕਾਂ ਦੇ ਨਾਲ ਜਦੋਂ ਮੁਲਾਕਾਤ ਹੁੰਦੀ ਆ, ਤਾਂ ਨਾ ਉਹਨਾਂ ਦੇ ਵਿੱਚ ਨਾ ਇੱਕ ਅਜੀਬ ਤੜਫ ਆ, ਇੱਕ ਅਜੀਬ ਭਟਕਣ ਆ। ਇਹ ਭਟਕਣ ਸ਼ਾਇਦ ਇਸ ਕਰਕੇ ਹੈ ਕਿ ਉਹ ਬਿਆਨ ਨਹੀਂ ਕਰ ਪਾਉਂਦੇ ਦਰਦ ਨੂੰ, ਅਹਿਸਾਸ ਨੂੰ, ਪਿਆਰ ਨੂੰ, ਅਤੇ ਉਹ ਫਿਰ ਬਿਆਨ ਕਿੱਥੋਂ ਕਰਦੇ ਆ? ਸਵਾਲ ਵੱਡਾ ਇਹ ਆ। ਤੁਸੀਂ ਹੈਰਾਨੀ ਦੀ ਗੱਲ ਵੇਖੋ, ਰੀਲਾਂ ਰਾਹੀਂ ਇਸ਼ਕ ਨੂੰ ਬਿਆਨ ਕਰ ਰਹੇ ਆ, ਉਹ ਰੀਲਾਂ ਰਾਹੀਂ ਦਰਦ ਬਿਆਨ ਕਰ ਰਿਹਾ, WhatsApp ਦੇ ਸਟੇਟਸਾਂ ਦੇ ਉੱਪਰ ਆਪਣੀਆਂ ਲੜਾਈਆਂ ਝਗੜਿਆਂ ਨੂੰ ਖਤਮ ਕਰਨ ਦੇ ਬੋਲ ਜਿਹੜੇ ਆ, ਉਹ ਜੇ ਕਿਸੇ ਹੋਰ ਨੇ ਬੋਲਿਆ ਤਾਂ ਉਹਨੂੰ ਲਾ ਕੇ ਦੱਸਿਆ ਜਾ ਰਿਹਾ ਆ। ਇਸ ਕਦਰ ਸਾਡੀ ਵਕੈਬ ਸਾਡੇ ਤੋਂ ਗਵਾਚ ਗਈ ਆ, ਕਿਉਂਕਿ ਅਸੀਂ ਪੜ੍ਹਨਾ ਘਟਾ ਦਿੱਤਾ ਅਤੇ ਫਿਰ ਅਸੀਂ ਸੀਮਤ ਕਹਾਣੀਆਂ ਦੇਖਣ ਲੱਗ ਪਏ, 30 ਸੈਕਿੰਡ ਦੀ ਰੀਲ ਦੇਖਣ ਲੱਗ ਪਏ ਹਾਂ। ਹੋਰ ਵੀ ਬਹੁਤ ਚੀਜ਼ਾਂ ਜਿਹੜੀਆਂ ਅਸੀਂ ਗਵਾਈਆਂ ਨੇ। ਪੁਰਾਣੇ ਸਮੇਂ 'ਤੇ ਤੁਸੀਂ ਬਜ਼ੁਰਗਾਂ ਕੋਲ ਬੈਠੋਗੇ, ਉਹ ਹਰ ਗੱਲ ਪਿੱਛੇ ਤੁਹਾਨੂੰ ਇੱਕ ਕਹਾਣੀ ਦੇ ਰਾਹੀਂ ਉਦਾਹਰਨ ਦੇ ਦੇਣਗੇ। ਉਹਨਾਂ ਕੋਲ ਨਾ ਅੱਖਰ ਹੀ ਇੰਨੇ ਕੁ ਜ਼ਿਆਦਾ ਨੇ ਢੁਕਵੇਂ। ਮੰਨ ਲਓ ਹੁਣ ਮੈਂ ਤੁਹਾਨੂੰ ਐਗਜ਼ਾਮਪਲ ਹੀ ਦੇ ਦਿੰਦਾ ਕਿ ਮੇਰਾ ਦੁਖਦਾ ਹੋਵੇ ਸਿਰ ਅਤੇ ਮੈਂ ਕਹਾਂ ਜਿਹੜਾ ਮੇਰੇ ਨੱਕ ਤੋਂ ਉੱਪਰਲਾ ਪਾਸਾ ਹਿੱਸਾ ਹੈ ਬਹੁਤ ਦੁਖ ਰਿਹਾ ਆ। ਹੁਣ ਸਿਰ ਸ਼ਬਦ ਮੈਨੂੰ ਪਤਾ ਹੀ ਨਹੀਂ ਆ, ਅਤੇ ਕਿੰਨੀ ਕੁ ਗੱਲ ਇਹ ਫੱਬੂਗੀ? ਨਹੀਂ ਫੱਬਣੀ ਨਾ ਮੈਂ ਕਿਸੇ ਨੂੰ ਸਮਝਾ ਪਾਉਣਾ। ਐਵੇਂ ਹੀ ਗੱਲਾਂ ਬਾਤਾਂ ਹੁੰਦੀਆਂ ਨੇ ਜੇ ਸਾਡੇ ਤੋਂ ਵਕੈਬ ਘੱਟ ਆ। ਹੁਣ ਵਕੈਬ ਆਉਣੀ ਕਿੱਥੋਂ ਸੀ? ਅਖਬਾਰਾਂ 'ਚੋਂ, ਕਿਤਾਬਾਂ 'ਚੋਂ। ਕਿਤਾਬਾਂ ਤੋਂ ਅਸੀਂ ਖਹਿੜਾ ਛਡਾਉਣ ਲੱਗ ਪਏ ਹਾਂ। ਅੱਜ ਕੱਲ੍ਹ ਅਸੀਂ ਪੜ੍ਹਦੇ ਹਾਂ ਛੋਟੇ ਸ਼ੇਰ, ਉਹ ਵੀ ਤਾਂ ਕਰਕੇ ਕਿ ਅਸੀਂ ਸਟੇਟਸ ਪਾ ਸਕੀਏ, ਤਾਂ ਨਹੀਂ ਕਿ ਅਸੀਂ ਉਹਨਾਂ ਦੇ ਵਿੱਚ ਜੀ ਸਕੀਏ। ਇਹ ਬਹੁਤ ਵੱਡੀ ਜਿਹੀ ਗੱਲ ਆ। ਇੱਕ ਨਾ ਹੁਣ ਮੇਰੇ ਸਾਹਮਣੇ ਇੱਕ ਹੋਰ ਸ਼ੇਰ ਆਇਆ, ਮੈਂ ਯੂਨੀਵਰਸਿਟੀ ਦੇ ਦਿਨਾਂ 'ਚ ਬਹੁਤ ਭੁੱਲਿਆ ਏ। ਅਸੀਂ ਆਪਣਾ ਸਮਝ ਕੇ ਉਹਨਾਂ ਨੂੰ ਇੱਕ ਪਿਆਰ ਦਾ ਮਹਿਲ ਬਣਾਉਂਦੇ ਰਹੇ, ਉਹ ਸਮਝ ਕੇ ਸਾਨੂੰ ਕਠਪੁਤਲੀ ਤੇ ਉਂਗਲਾਂ 'ਤੇ ਨਚਾਉਂਦੇ ਰਹੇ। ਇੱਕ ਹੋਰ ਇੱਥੇ ਮੇਰੇ ਸਾਹਮਣੇ ਆ, ਲੰਘ ਜਾਂਦੇ ਉਹ ਚੁੱਪ ਕਰਕੇ, ਅਸੀਂ ਰੋਜ਼ ਵੇਖਦੇ ਰਹਿੰਦੇ ਹਾਂ, ਰਾਤਾਂ ਨੂੰ ਨੀਂਦਰ ਆਉਂਦੀ ਨਹੀਂ, ਕਦੀ ਉੱਠਦੇ ਹਾਂ ਕਦੇ ਬਹਿੰਦੇ ਹਾਂ। ਫਿਰ ਇੱਕ ਖਿਆਲ ਜਿਹਾ ਆਉਂਦਾ ਏ, ਕਾਹਤੋਂ ਸੋਹਣੇ ਇੱਦਾਂ ਕਰਦੇ ਨੇ, ਇਹ ਉਹਨਾਂ ਦੀ ਮਜਬੂਰੀ ਕੋਈ ਜਾਂ ਫਿਰ ਹੋਰ ਕਿਸੇ 'ਤੇ ਮਰਦੇ ਨੇ। ਨਾ ਬੜੀਆਂ ਚੀਜ਼ਾਂ ਜਿਹੜੀਆਂ ਤੁਸੀਂ ਪੁਰਾਣੇ ਵਕਤ ਬੀਤੇ ਨੂੰ ਜਦੋਂ ਯਾਦ ਕਰਦੇ ਹੋ ਤਾਂ ਤੁਹਾਡੇ ਸਾਹਮਣੇ ਅੱਖਾਂ ਦੇ ਉੱਭਰ ਕੇ ਆਉਂਦੀਆਂ ਨੇ। ਤੁਸੀਂ ਸਮਝ ਸਕਦੇ ਹੋ ਕਿ ਜਦੋਂ ਤੁਸੀਂ ਬੀਤੇ ਵਕਤ ਦੇ ਵਿੱਚ ਝਾਤ ਮਾਰਦੇ ਹੋ, ਖੜ੍ਹੇ ਖਲੋਤੇ ਉੱਥੇ ਜਿਹੜੇ ਹਾਦਸੇ ਵਾਪਰੇ ਨੇ ਉਹਨਾਂ ਦੇ ਬੁੱਤ ਤੁਹਾਨੂੰ ਦਿਖਦੇ ਨੇ, ਤੁਸੀਂ ਉਹਨਾਂ ਨੂੰ ਮਹਿਸੂਸ ਕਰਦੇ ਹੋ, ਤੁਸੀਂ ਜੀਂਦੇ ਹੋ। ਵੀਡੀਓ ਬਣਾਉਣ ਦਾ ਮੇਰਾ ਮਕਸਦ ਇਹ ਸੀ ਕਿ ਮੈਨੂੰ ਲੋਕ ਪੁੱਛਦੇ ਨੇ ਕਿ ਤੂੰ ਬੋਲਦਾ ਕਿਵੇਂ ਆ, ਇੰਨਾ ਕੰਟੈਂਟ ਕਿੱਥੋਂ ਲਿਆਉਂਦਾ ਹੈ ਰੇਡੀਓ 'ਤੇ ਜਾਂ ਉੱਦਾਂ ਵੀ ਜਦੋਂ ਗੱਲਬਾਤ ਕਰਦਾ ਗਜ਼ਲਾਂ ਕਵਿਤਾਵਾਂ ਦੀ, ਤਾਂ ਫਿਰ ਇਹ ਜਿਹੜਾ ਹੋਮਵਰਕ ਆ, ਇਹਦੇ ਨਾਲ ਦੀ ਇੱਕ ਹੋਰ ਡਾਇਰੀ ਆ। ਮੈਨੂੰ ਇਹ ਵੀ ਨਹੀਂ ਕਹੂੰਗਾ ਕਿ ਮੈਂ ਬਹੁਤ ਮਿਹਨਤ ਕੀਤੀ ਕਿਉਂਕਿ ਮੈਨੂੰ ਮੁਹੱਬਤ ਆ। ਮੈਨੂੰ ਹਾਂ ਯੂਨੀਵਰਸਿਟੀ ਜਦੋਂ ਮੈਂ ਪਹਿਲੀ ਵਾਰ ਸਟੇਜ 'ਤੇ ਬੋਲਣਾ ਸੀ, ਉਦੋਂ ਮੈਨੂੰ ਕਿਸੇ ਨੇ ਗੱਲ ਕਹੀ ਸੀ ਕਿ ਹਰਨੇਕ ਜੇ ਤੂੰ ਦੇਖ ਕੇ ਬੋਲੇਗਾ ਮਜ਼ਾ ਨਹੀਂ ਆਊਗਾ, ਸ਼ੇਰਾਂ ਨੂੰ ਬਿਨਾਂ ਦੇਖਿਆ ਬੋਲੀਂ। ਹਾਂ ਫਿਰ ਮੈਂ ਤਾਂ ਬੋਲਿਆ ਸੀ ਡਾਕਟਰ ਜਗਤਾਰ ਦਾ, ਕੋਈ ਮਜਬੂਰੀ ਨਹੀਂ ਤੇਰਾ ਦਿਲ ਕਰੇ ਤਾਂ ਖਤ ਲਿਖੀਂ, ਇਹਨਾਂ ਰਿਸ਼ਤਿਆਂ ਦੀ ਭੀੜ 'ਚੋਂ ਤੈਨੂੰ ਫੁਰਸਤ ਮਿਲੇ ਤਾਂ ਖਤ ਲਿਖੀਂ, ਹੈ ਬਹਾਰਾਂ ਦਾ ਮੌਸਮ ਤੂੰ ਜੰਮ ਕੇ ਮਾਨ ਸੱਜਣਾ, ਤੇਰੇ ਆਂਜਨ ਦੇ ਵਿੱਚ ਕਦੇ ਪੱਤੇ ਚੜ੍ਹੇ ਤਾਂ ਖਤ ਲਿਖੀਂ, ਹੈ ਦੁਆ ਤੈਨੂੰ ਹੋਵੇ ਖੁਸ਼ੀ ਹਰ ਨਸੀਬ, ਸਹਿਜ ਸੁਭਾਏ ਵੀ ਕਿਤੇ ਤੇਰੀ ਅੱਖ ਭਰੇ ਤਾਂ ਖਤ ਲਿਖੀਂ।
ਬੜੀਆਂ ਚੀਜ਼ਾਂ ਜਿਹੜੀਆਂ ਤੁਹਾਡੇ ਸਾਹਮਣੇ ਨਾ ਉੱਭਰ ਉੱਭਰ ਕੇ ਆਉਂਦੀਆਂ ਆ। ਮੈਨੂੰ ਯਾਦ ਹੈ, ਇੱਕ ਦਿਨ ਐਤਵਾਰ ਦਾ ਦਿਨ ਆ, ਮੈਂ ਯੂਨੀਵਰਸਿਟੀ ਸਾਈਕਲ ਰੱਖਿਆ ਸੀ, ਸਾਈਕਲ ਦੇ ਟਾਇਰ ਦੀ ਹਵਾ ਘੱਟ ਸੀ। ਯੂਨੀਵਰਸਿਟੀ ਤੋਂ ਬਿਲਕੁਲ ਬਾਹਰ ਨਾ ਸੀ, ਸਾਈਕਲ 'ਚ ਹਵਾ ਭਰਾਉਣ ਲੱਗ ਪਏ। ਉੱਥੇ ਇੱਕ ਬਜ਼ੁਰਗ ਅੰਕਲ ਸੀ, ਉਹ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਪਏ, ਆਪਣੀ ਜ਼ਿੰਦਗੀ ਦਾ ਦੁੱਖ ਸਾਂਝਾ ਕਰਨ ਲੱਗ ਪਏ। ਉਦੋਂ ਨਾ ਮੈਂ ਕਮਰੇ 'ਚ ਵਾਪਸ ਆ ਕੇ ਇੱਕ ਚੀਜ਼ ਲਿਖੀ ਸੀ ਕਿ ਨਾ ਅਸਲ ਦੇ ਵਿੱਚ ਕੁਝ ਲੋਕ ਲੰਬੀ ਵਾਰਤਾਲਾਪ ਉਡੀਕ ਰਹੇ ਹੁੰਦੇ ਨੇ, ਲੰਬੀ ਵਾਰਤਾਲਾਪ ਉਡੀਕ ਰਹੇ ਨੇ ਨੈਣ, ਜੇ ਕੋਲ ਕੋਈ ਠਹਿਰੇ ਤੇ। ਜੀ ਰਹੇ ਨੇ ਲੋਕ ਲੈ ਕੇ ਖਾਬ ਪੁਰਾਣੇ, ਹੈ ਇੱਕ ਬੀਤੀ ਤਾਰੀਖ ਹਰ ਕਿਸੇ ਦੇ ਚਿਹਰੇ ਤੇ। ਹਰ ਕਿਸੇ ਦਾ ਆਪਣਾ ਗਮ ਧਰਤੀ ਜਿੰਨਾ ਭਾਰਾ ਹੈ, ਹੈ ਹਰ ਕੋਈ ਮੁਸਕਰਾ ਰਿਹਾ ਦੂਜਿਆਂ ਦੇ ਫਟ ਗਹਿਰੇ ਤੇ। ਦੇਖ ਹੋਂਦ ਮਿੱਟੀ ਦੀ, ਇਹ ਮਿੱਟੀ ਹੱਥੋਂ ਮਿਟ ਗਈ, ਕੌਣ ਸ਼ਹਿਰ ਲਿਖ ਗਿਆ ਮੇਰੇ ਪਿੰਡ ਦੇ ਸਿਹਰੇ ਤੇ। ਕਿ ਮਤਲਬ ਇੱਕ ਦਰਦ ਆ, ਇੱਕ ਗਮ ਆ, ਇੱਕ ਹਾਦਸਾ ਆ ਜੋ ਸਾਡੇ ਨਾਲ ਕਦੀ ਵਾਪਰਿਆ ਸੀ ਸਾਡੇ ਚਿਹਰੇ ਤੇ, ਉਹ ਅੱਜ ਵੀ ਅਸੀਂ ਬੀਤੀ ਤਾਰੀਖ ਨਾਲ ਲੈ ਕੇ ਘੁੰਮ ਰਹੇ ਹਾਂ। ਕਿੰਨਾ ਕੁਛ ਮੇਰਾ ਆਪਣਾ ਵੀ ਲਿਖਿਆ ਮੇਰੇ ਸਾਹਮਣੇ ਆ ਰਿਹਾ ਹੈ। ਹਾਲੇ ਮੈਂ ਉਹ ਵਕਤ ਨਹੀਂ ਮੰਨਦਾ ਕਿ ਇਹਨਾਂ ਨੇ ਆਜ਼ਾਦ ਹੋਣਾ ਆ। ਹਰ ਚੀਜ਼ ਦਾ ਇੱਕ ਵਕਤ ਹੁੰਦਾ ਆ। ਸਮੇਂ ਸਮੇਂ 'ਤੇ ਡਾਇਰੀ ਤੋਂ ਚੀਜ਼ਾਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰਦਾ ਰਹੂੰਗਾ, ਕਿਉਂਕਿ ਮੈਨੂੰ ਆਪ ਮਜ਼ਾ ਆਉਂਦਾ ਆ ਇਹ ਲਿਖਤਾਂ ਨੂੰ ਜਿਉਣ ਦਾ, ਪੜ੍ਹਨ ਦਾ ਤੇ ਮਨ।